ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ ਵਿੱਚ। ਤੇ ਜੀ ਕੰਮ ਚੱਲੀ ਜਾਂਦਾ ਰੇਹੜੀਆਂ ਦਾ, ਜਿਵੇਂ ਤੁਸੀਂ ਕੱਲ੍ਹ ਦੇਖਿਆ ਸੀ ਬਲੌਗ 'ਚ, ਪਿਛਲੇ ਬਲੌਗ 'ਚ। ਕਿਉਂ ਸਿਆਲ ਦੇ ਦਿਨ ਰੇਹੜੀਆਂ ਰੂੜੀਆਂ ਦਾ ਕੰਮ ਹੀ ਚੱਲੂਗਾ ਜਾਂ ਗੇਟਾਂ ਗੂਟਾਂ ਦਾ ਹੋ ਗਿਆ। ਅੱਜ ਕੱਲ੍ਹ ਰਿਪੇਅਰ ਦਾ ਕੰਮ ਘਟ ਜਾਂਦਾ ਜੀ। ਆਹ ਵਾਲੀ ਰੇਹੜੀ ਜਮਾਂ ਬਣ ਕੇ ਤਿਆਰ ਆ ਆਪਣੀ, ਬਸ ਇਕੱਲਾ ਇਹ 'ਤੇ ਰੰਗ ਰੰਗ ਰਹਿ ਗਿਆ ਤੇ ਜਾਂ ਵੀ ਰਹਿ ਗਈ, ਜਿਵੇਂ ਉਹ ਸਾਹਮਣੇ ਜਰ ਲੱਗੀ ਪਈ ਹੈਗੀ, ਇਹ ਕੁਛ ਕਰਨਾ ਰਹਿ ਗਿਆ, ਜਰ ਜੁਰ ਲਾਉਣ ਵਾਲੀ ਰਹਿ ਗਈ। ਤੇ ਬਾਕੀ ਜਿਵੇਂ ਆਹ ਵੈਲਡਿੰਗ ਦੇ ਦਾਣੇ ਦੂਣੇ ਨੇ, ਇਹ ਸਾਫ਼ ਕਰਨੇ ਰਹਿੰਦੇ ਨੇ ਜੀ। ਤੇ ਇੱਕ ਹਿੱਸੇ ਦੀਆਂ ਸਪੋਰਟਾਂ ਰਹਿੰਦੀਆਂ ਲਾਉਣ ਵਾਲੀਆਂ, ਬਾਕੀ ਇਹਦਾ ਸਾਰਾ ਕੰਮ ਓਕੇ ਹੈਗਾ। ਜਿਹੜੀ ਸਾਹਮਣੇ ਵਾਲੀ ਰੇਹੜੀ ਆਪਣੀ, ਇਹ ਵੀ ਟਾਇਰਾਂ ਤੇ ਖੜੀ ਹੋ ਗਈ। ਮਿਸਤਰੀ ਬਣਾਈ ਜਾਂਦਾ ਰੇਹੜੀਆਂ ਗੋਹੇ ਵਾਲੀਆਂ। ਇਹਦੇ ਬਾਈ ਟਰੈਕਟਰ ਲੈ ਕੇ ਆ ਗਿਆ, ਦੇਖੋ ਇਹ ਕੀ ਕਰਾਉਂਦਾ ਹੈਗਾ। ਕਹਿੰਦੇ ਕੀ ਆ ਇਹ ਗੇਟ ਦੇ ਘਰਲੇ ਨੇ। ਗੇਟ ਵੀ ਆਪਣਾ ਜਮਾ ਤਿਆਰ ਵਾਂਗੂ ਹੀ ਆ ਬਸ। ਲਓ ਜੀ ਮਿੱਤਰੋ, ਕਹਿੰਦੇ ਸੱਲ ਵੱਜੀ ਜਾਂਦੇ ਨੇ ਇਹਦੇ ਵਿੱਚ, ਪੱਤੀ 'ਚ ਗੇਟ ਵਾਲੀਆਂ ਦੇ ਚੂਲੀਏ ਨੇ ਜੀ ਇਹ। ਇਹ 'ਚ ਆਪਾਂ ਨਟ ਪਾਉਣੇ ਨੇ 4.5 ਦਾ, 4.5 ਦਾ ਬਰਮਾ ਵੱਜਿਆ ਜੀ। ਨਟ ਪਾਉਣੇ ਇਹ 'ਚ ਚਾਰ ਸੁੱਤੇ, ਕਰੋ ਚੈੱਕ। ਪਾਣੀ ਪਾ ਲਈਏ ਮਿੱਤਰੋ, ਨਹੀਂ ਫਿਰ ਬਰਮਾ ਗਰਮ ਹੋ ਜਾਏਗਾ। ਦੇਖੋ ਮਾਹੌਲ ਵਰਕਸ਼ਾਪ ਦਾ, ਪੂਰਾ ਘੈਂਟ, ਇੱਕ ਨੰਬਰ ਕੰਮ ਆ ਪੂਰਾ। ਲਓ ਜੀ, ਇਹੋ ਜਿਹੀ ਆਪਣੀ ਚਾਰ ਪੱਤੀਆਂ ਨੇ। ਆਪਾਂ ਨੇ ਇੱਕ ਪੱਤੀ ਛੱਲ ਮਾਰਤਾ ਤੇ ਤਿੰਨ, ਦੋ ਥੱਲੇ ਪਈਆਂ ਨੇ, ਇੱਕ ਆਹ ਪਈ ਆ ਜੀ। ਬਣੇ ਰਹੋ ਬਲੌਗ ਨਾਲ ਜੀ। ਲਓ ਜੀ ਮਿੱਤਰੋ, ਕਹਿੰਦੇ ਸ਼ਾਮ ਦੇ ਵੱਜ ਗਏ 5 ਵੱਜ ਗਏ, 4:45 ਹੋ ਗਏ। ਮੁੰਡਾ ਦਵਾ ਦਵ ਲੱਗਿਆ ਪਿਆ, ਕਹਿੰਦਾ ਬੋਰਡ ਪਾ ਕੇ ਜਾਊਂ ਅੱਜ। ਬੋਰਡ ਪਾਈ ਜਾਂਦਾ ਜੀ। ਜੌਂਡੀਅਰ ਵਾਂਗੂ ਇਹਦੇ ਬੰਪਰ ਲੱਗਿਆ ਸੀਗਾ। ਇਹ ਸੁਪਰ ਸੀਡਰ ਤੇ ਖੜਾ ਬਹੁਤ ਹੁੰਦਾ ਸੀਗਾ। ਲਓ ਜੀ ਬਾਈ, ਇੱਧਰ ਰੇਹੜੀ ਤੇ ਰੰਗ ਹੋਈ ਜਾਂਦਾ ਗਾ। ਇਹ ਭੇਜਣੀ ਆ, ਆਪਣੇ ਪਿੰਡ ਹੀ ਜਾਊਗੀ ਇਹ। ਹੈਂ? ਕਿਵੇਂ? ਹਾਂ, ਅਜੇ ਬਣਾਇਆ ਨਹੀਂ ਹੈ ਤੜਕੇ ਦਾ। ਟਾਇਰਾਂ ਤੇ ਵੱਜਿਆ ਹੈਗਾ ਕਾਲਾ ਰੰਗ ਤੇ ਬਾਕੀ ਇਹ ਸਾਰਾ ਮਾਰਨਾ ਹੈਗਾ ਨੀਲਾ ਸੋਨਾਲੀਕਾ।
ਆਪਣੇ ਕੋਲ ਛੋਟਾ ਜਿਹਾ ਕੰਪਰੈਸਰ ਹੈਗਾ, 1.5 ਦੀ ਮੋਟਰ ਲੱਗੀ ਹੈ ਤੇ ਟੁੱਲੂ ਪੰਪ ਵਾਲੀ। ਬਾਕੀ ਕੱਲ੍ਹ ਇਹਦੇ ਰੰਗ ਕਰਾਇਆ ਆਪਾਂ ਨੇ, ਪੇਂਟ ਕਰਿਆ ਸਾਰਾ, ਦੀਪ ਔਰੇਂਜ ਰੰਗ ਹੈਗਾ। ਗੇਟ ਆਪਾਂ ਸਿੱਧਾ ਕਰਤਾ, ਸਿੱਧਾ ਕਰਕੇ ਇਹਦੇ ਕੋਕੇ ਵੱਢਤੇ ਸਾਰੇ ਤੇ ਇਹਦੇ ਕੋਕੇ ਵੱਢਣ ਵਾਲੇ ਸਾਰੇ। ਆਹ ਵਾਲੇ ਕੋਕੇ ਇਹਦੇ ਵੱਢਣੇ ਨੇ ਆਪਾਂ ਨੇ ਸਾਰੇ। ਕੋਕੇ ਵੱਢ ਕੇ ਇਹਨੂੰ ਕਰਾਂਗੇ ਪੱਕਾ, ਪੱਕਾ ਕਰਕੇ ਇਦੋਂ ਮਾਰਨਾ ਇਹ ਤੇ ਰੰਗ।
ਓਏ।
ਹੋ।
ਉਰੇ ਆ ਦੇ।
ਹਾਂ।
ਇੱਥੇ ਆ ਜਾਊਗਾ ਜੋੜ, 3 ਫੁੱਟ ਕਰ ਦੇਣਾ ਇਹਦੇ ਉੱਤੇ ਰਹਿ ਜੂ ਅੱਧੀ, ਇੱਥੇ ਤੱਕ ਵਗ ਜੂ ਝਿਰੀ।
ਹਾਂ, ਐਂ ਕਰ ਲਾ। ਬਸ ਜੋੜ ਬਾਹਰ ਦੇ ਜੋੜ, ਹਾਂ ਬਾਹਰ ਨਾ ਦੇਖੇ ਬਸ।
ਯਾਰ ਬਾਹਰ ਨਹੀਂ ਕੋਈ ਵੀ ਦਿੰਦਾ। ਅਕਾਲ ਇਧਰੋਂ ਰਾਤ ਨੂੰ 25 ਹੈ, ਇਧਰੋਂ 25 ਹਨਾ।
ਐਂ ਜੋ 25 ਕਰ ਲਾ। ਠੀਕ ਆ, ਉਹ ਜੋੜ ਬਾਹਰ ਨਹੀਂ ਵਿੱਚ ਐਂਗਲ ਦੇ ਵਿੱਚ ਵਿੱਚ ਆ ਜੇ।
ਬਾਹਰ ਜੋੜ ਨਹੀਂ ਬਾਹਰ ਦਿੰਦਾ, ਜੋੜ ਐਂਗਲ ਦੇ ਉੱਤੇ। ਇੱਕ ਪਾਸੇ 25, ਇੱਕ ਪਾਸੇ ਹੈਗਾ 3 ਫੁੱਟ।
ਠੀਕ ਆ।
ਉਹ ਉੱਥੇ ਹੀ ਵਗ ਗਿਆ।
ਲਾ ਇੰਨੀ ਠੰਡ 'ਚ ਪੱਖੇ ਲਾਈ ਬੈਠਾਗਾ, ਤੰਨੇ ਪੱਖੇ ਅੱਡ ਰੱਖੇ ਆ।
ਠੰਡ ਕਿੱਥੇ ਆ? ਮੈਂ ਆਪਣੇ ਕੱਪੜੇ ਆ ਦੇ।
ਕਹਿੰਦਾ ਨਵਾਂ ਮਿਸਤਰੀ ਆਇਆ, ਬੂਟਾ ਪਲੰਬਰ ਆਇਆ ਗਾ। ਲੈ ਭਾਵੇਂ ਤਾਂ ਵਿੱਚ ਵੜਨਾ ਫਿਰ ਦੇ ਓਏ। ਲੈ ਬੱਤੀ ਕਿੱਥੇ ਟੰਗੀ ਆ ਮੈਂ ਆਨੇ ਕਿ ਕੰਨ ਤੇ।
ਓਏ ਤੁਹਾਡੇ ਹਾੜੇ ਕੱਢੀਆਂ ਨੇ ਨਾ।
ਆਹੋ ਕੱਢੀ ਜਾਂਦਾ ਹੁਣ।
ਇਹਨਾਂ ਦੇ ਹਾੜੇ ਕੱਢਣੇ ਪੈਂਦਾ ਕੰਮ ਕਰਾਉਣ ਨੂੰ।
ਤੈਨੂੰ ਹੱਥ ਨਾਲ ਨੈੱਟ ਤੇ ਚਾੜਾਂਗੇ ਸਵੇਰੇ 6 ਵਜੇ ਸਰਜੇ। ਆ ਮਿੱਤਰੋ ਗੇਟ ਤਾਂ ਆਪਣਾ ਹੋ ਗਿਆ ਸਾਫ਼ ਜਮਾ। ਠੀਕ ਹੈ ਜੀ। ਹਾਂ ਓ ਬਾਦਲ ਆ ਭੈਣ ਦੀ।
ਉਹਦੇ ਨਟ ਨਿਕਲਣਗੇ ਆਹ ਵਿੱਚ ਲੋਟ ਆ ਜੂ ਤੇ।
ਕਿ ਕਾਹੇ ਪਾਉਣੀ ਹੈ? ਕਾਹੇ ਨਾਲ ਪਾਉਣੇ ਆਹ ਟਾ ਹੋਆ ਤਨ ਸੂਤਾ ਹੈਗਾ।
ਉਹ ਤਾਂ ਵੱਡੀ ਵਾਲੀ ਫਿਰ ਬਾਹਲਾ ਠੋਕਣੇ ਪੈਣਗੇ ਪਤਲੇ ਨਟ ਪਾ ਕੇ।
ਫੇਰ ਕੀ ਹੁੰਦਾ ਗਾ? ਵੱਡੇ ਦਾ ਫਾਇਦਾ ਖੁੱਲੇ ਥੱਲੇ ਦਾ ਹਨਾ।
ਮੈਂ ਖਿਲਾਫ ਆ ਫਿਰ।
ਉਹ ਗੱਲ ਦੂਜੇ ਪਾਸੇ ਲੈ ਜਾਂਦਾ ਯਾਰ। ਆਹ ਹੁਣ ਵਿੱਚ ਕੱਟਣੀ ਕੋਈ ਨਹੀਂ ਨਹੀਂ ਹਨਾ, ਹੋਰ ਹੀ ਕੁਛ ਬੁਲਾਤਾ ਵਿੱਚ। ਆਉਂਦਾ ਵੀ ਕੁਛ ਮਿਲਣਾ। ਕਾਇ ਪੜਿਆ ਓਏ?
ਪੜਿਆ ਪੜਿਆ ਤਾਂ ਕੁਛ ਨਹੀਂ ਭਰਾਵਾ, ਧੱਕੀ ਨੇ। ਆਹ ਸਾਡੇ ਵਾਲਾ ਫਿਰਦਾ, ਉਹਦੀ ਪੜ੍ਹਾਈ ਲੈ ਲਓ ਭੈਣ ਜੀ ਨਾਲੇ ਮੇਰੀ ਲੈ ਲਓ।
ਮੈਂ ਤਾਂ ਹੁਣ ਸਾਰਿਆਂ ਨਾਲੋਂ ਵੱਧ ਪੜਿਆ ਹੋਇਆ।
PhD ਕਿੱਥੇ ਆ ਬੂਟੇ ਦਾ?
ਆ ਵੀ ਮਿਣੀ ਲੈ ਹੁਣ।
ਆਹੋ ਬਦਲਾ ਬਾਰਵਾਂ ਬਦਲੇਗਾ।
ਬਦਲਾ ਹੋ, ਪੱਤੀ ਆ ਪਿਆ ਚੱਕ, ਪੱਤੀ ਚੱਕ।
ਇੱਧਰ ਆ।
ਇਹ ਵੀ ਠੋਕਾ।
ਹਾਂ, ਠੋਕ ਦੇ। ਚੱਲ ਵੀ ਚੱਕ ਦੇ ਫੱਟੇ।
ਗਾਲਾ ਵੀ ਸੌਦਾ ਕਰਦੇ ਨੇ ਭੈਣ ਦੀ।
ਹੈਂ?
ਕੀ ਹੋ ਗਿਆ ਭਣੋਈਆ?
ਐਂ ਬੰਦਾ ਕਹਿੰਦਾ। ਲਓ ਜੀ, ਕਰੋ ਚੈੱਕ, ਕੁੱਤਾ ਮਸਤ ਆ ਪੂਰਾ ਕਹਿੰਦੇ। ਦੇਖੋ, ਮਾਰਦਾ ਲੋਟਰੀਆਂ ਪੂਰਾ ਮਸਤੀ ਚੱਕ। ਕੱਢ ਲੈ ਗੇਟ ਬਾਹਰ ਆਪਾਂ ਨੇ, ਮੀਂਹ 'ਚ ਲਾ ਲਏ। ਇਹ ਤੇ ਮਾਰਦੇ ਆ ਰੰਗ। ਆ ਜਿਹੜਾ ਆ ਰੇਤਾ ਲੱਗਿਆ ਇੱਥੇ ਬਾਹਲਾ, ਤੇ ਇਹ ਤੇ ਮਾਰ ਕੇ ਲੀਰ ਆਪਾਂ ਲਾਉਂਦੇ ਰੰਗ ਇਹ ਤੇ। ਇੱਕ ਆਪਾਂ ਡੇਲੀ ਆਪਾਂ ਬਲੌਗ ਇੱਕ ਦਿਨ ਛੱਡ ਕੇ ਪਾਉਂਦੇ ਹੁੰਦੇ ਹਾਂ, ਇੱਕ ਦਿਨ ਦਾ ਗੈਪ ਰੱਖਦੇ ਵਿਚਾਲੇ। ਬਾਈ ਵੱਧ ਤੋਂ ਵੱਧ ਸਪੋਰਟ ਕਰਿਓ, ਠੀਕ ਆ ਜੀ ਮਿੱਤਰੋ। ਤੁਹਾਡੇ ਸਹਿਯੋਗ ਨਾਲ ਹੀ ਆਪਣੀ ਚੈਨਲ ਦੀ ਗਰੋ ਹੋਊਗੀ। ਕਹਿੰਦੇ ਕੀ ਹੋਈ ਜਾਂਦਾ ਕਹਿੰਦੇ ਹੈਂ। ਲਓ ਵੀ, ਸ਼ਾਮ ਦੇ ਵੱਜ ਚੁੱਕੇ ਨੇ 6:30 ਵਜੇ ਤੇ ਸਿਆਲ ਦੇ ਦਿਨ ਨੇ, ਹਨੇਰਾ ਪੂਰਾ 6:30 ਵਜੇ ਹਨੇਰਾ ਹੋ ਜਾਂਦਾ। ਇਹ ਕਰੀ ਜਾਂਦਾ ਟੂਲ ਚੈੱਕ, ਰੇਹੜੀ ਦਾ ਟੂਲ ਲੱਗੀ ਜਾਂਦਾ, ਟੂਲ ਦੀ ਚੈਕਿੰਗ ਹੋਈ ਜਾਂਦੀ ਹੈਗੀ। ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਆਹ ਟੂਲ ਦਾ ਠੱਪ ਠੱਪ ਬਾਹਲਾ ਕਰਦਾ ਗਾ, ਟੱਕ ਟੱਕ। ਉਹਤੇ ਕੰਮ ਹੋ ਰਿਹਾ ਵੀ ਕਿਉਂ ਕਰਦਾ ਗਾ ਟੱਪ ਟੱਪ। ਇੱਕ ਤਾਂ ਮੈਸੇਜ ਆਇਆ ਸੀਗਾ, ਕਹਿੰਦਾ ਟੂਲ ਬੜਾ ਉਹ ਕਰਦਾ ਠੱਪ ਠੱਪ। ਲਓ ਜੀ, ਕਹਿੰਦਾ ਰਾਤ ਆਏ ਟਾਈਮ ਹੀ ਲਾਈਟ ਭੱਜ ਗਈ। ਚੋਬਰੋ, ਬਲਬ ਆਪਣੇ ਕੋਲ ਹੈਗਾ ਦੂਜਾ, ਉਹਦੇ ਵਾਲਾ ਚਾਰਜਿੰਗ ਵਾਲਾ। ਰਾਤ ਵੀ ਲਾਈਟ ਗਈ ਸੀ ਨਾ, ਤੇ ਹੁਣ ਵੀ ਉਹੀ ਟਾਈਮ ਗਈ ਆ।
ਹੁਣ ਚਾਰਜ ਲਾਇਆ ਸੀ ਭਾਣ, ਉਹਦੀ ਲਾਈਟ ਭੱਜ ਗਈ।